ਇਤਿਹਾਸ ਸਿਰਫ ਕਿਤਾਬਾਂ 'ਚ ਹੀ ਨਹੀਂ ਲਿਖਿਆ ਹੁੰਦਾ, ਕਈ ਵਾਰ ਇਹ ਜ਼ਮੀਨ ਦੇ ਥੱਲੇ ਦੱਬਿਆ ਪਿਆ ਹੁੰਦਾ ਹੈ। ਅੱਜ ਆਪਾਂ ਸਮੇਂ 'ਚ ਪਿੱਛੇ ਚੱਲਾਂਗੇ ਇਹ ਪਤਾ ਲਗਾਉਣ ਲਈ ਕਿ ਹਜ਼ਾਰਾਂ ਸਾਲ ਪਹਿਲਾਂ ਦੀ ਜ਼ਿੰਦਗੀ ਅਸਲ 'ਚ ਸੀ ਕਿਹੋ ਜਿਹੀ, ਤੇ ਉਹ ਵੀ ਸਿਰਫ ਦੋ ਤਰ੍ਹਾਂ ਦੇ ਸੁਰਾਗਾਂ ਦੀ ਮਦਦ ਨਾਲ, ਪੁਰਾਣੀਆਂ ਲਿਖਤਾਂ ਤੇ ਕਬਰਾਂ। ਇਹ ਇੱਕ ਬਹੁਤ ਵੱਡੀ ਬੁਝਾਰਤ ਹੈ, ਹੈ ਨਾ? ਜਦੋਂ ਕੋਈ ਲਿਖਿਆ ਪੜਿਆ ਰਿਕਾਰਡ ਨਾ ਹੋਵੇ, ਕੋਈ ਮਹਿਲ ਮੁਨਾਰੇ ਨਾ ਹੋਣ, ਤਾਂ ਫਿਰ ਪੁਰਾਣੇ ਸਮੇਂ ਦੇ ਭੇਦ ਕਿਵੇਂ ਖੋਲ੍ਹੇ ਜਾਣ? ਇਸ ਦਾ ਜਵਾਬ ਬੜਾ ਦਿਲਚਸਪ ਹੈ। ਇਤਿਹਾਸਕਾਰ ਤੇ ਪੁਰਾਤੱਤਵ ਵਿਗਿਆਨੀ ਉਹ ਬਿਲਕੁਲ ਜਾਸੂਸਾਂ ਵਾਂਗ ਕੰਮ ਕਰਦੇ ਨੇ, ਛੋਟੇ-ਛੋਟੇ ਸੁਰਾਗਾਂ ਨੂੰ ਜੋੜ-ਜੋੜ ਕੇ ਇੱਕ ਵੱਡੀ ਤਸਵੀਰ ਬਣਾਉਂਦੇ ਨੇ। ਤਾਂ ਆਪਣੀ ਇਹ ਜਾਸੂਸੀ ਦੋ ਮੁੱਖ ਸਬੂਤਾਂ ਤੇ ਟਿਕੀ ਹੋਈ ਹੈ। ਪਹਿਲੇ ਨੇ ਲਿਖਤੀ ਸੁਰਾਗ, ਯਾਨੀ ਉਹ ਸ਼ਬਦ ਤੇ ਭਜਨ ਜਿਹੜੇ ਸਾਨੂੰ ਦੱਸਦੇ ਨੇ ਕਿ ਉਹ ਲੋਕ ਸੋਚਦੇ ਕੀ ਸਨ, ਤੇ ਦੂਜੇ ਨੇ ਦੱਬੇ ਹੋਏ ਸੁਰਾਗ, ਯਾਨੀ ਉਹ ਚੀਜ਼ਾਂ ਜਿਹੜੀਆਂ ਉਹ ਆਪਣੇ ਪਿੱਛੇ ਛੱਡ ਗਏ। ਚਲੋ ਫਿਰ ਇੱਕ ਇੱਕ ਕਰਕੇ ਦੋਵਾਂ ਨੂੰ ਚੰਗੀ ਤਰ੍ਹਾਂ ਦੇਖਦੇ ਹਾਂ। ਤਾਂ ਫਿਰ ਆਪਣੇ ਸੁਰਾਗ ਹੈ ਕੀ? ਆਪਣੀ ਪੜਤਾਲ ਦਾ ਕੇਂਦਰ ਹੋਣਗੀਆਂ ਦੋ ਖਾਸ ਚੀਜ਼ਾਂ। ਇੱਕ ਤਾਂ ਹੈ Rigveda, ਕਹਾਣੀਆਂ ਨਾਲ ਭਰਿਆ ਇੱਕ ਬਹੁਤ ਹੀ ਪੁਰਾਣਾ ਗ੍ਰੰਥ, ਤੇ ਦੂਜੇ ਨੇ Megaliths, ਵੱਡੇ ਵੱਡੇ ਪੱਥਰਾਂ ਦੇ ਰਹੱਸਮਈ ਢਾਂਚੇ ਜਿਹੜੇ ਸਦੀਆਂ ਤੋਂ ਚੁੱਪਚਾਪ ਖੜੇ ਨੇ। ਅੱਛਾ, ਇਹ ਸਭ ਕਦੋਂ ਹੋਇਆ? ਇਹ ਸਮਝਣ ਲਈ ਆਓ ਇਸ ਟਾਈਮਲਾਈਨ ਤੇ ਇੱਕ ਨਜ਼ਰ ਮਾਰੀਏ। ਆਪਾਂ ਗੱਲ ਕਰ ਰਹੇ ਹਾਂ ਕੋਈ 3500 ਸਾਲ ਪਹਿਲਾਂ ਦੇ ਸਮੇਂ ਦੀ। ਇਹ ਉਹ ਵੇਲਾ ਸੀ ਜਦੋਂ Rigveda ਦੀ ਰਚਨਾ ਹੋ ਰਹੀ ਸੀ ਤੇ ਉਸ ਤੋਂ ਥੋੜਾ ਬਾਅਦ Megaliths ਬਣਾਉਣ ਦਾ ਕੰਮ ਸ਼ੁਰੂ ਹੋਇਆ। ਚਲੋ ਸ਼ੁਰੂਆਤ ਕਰਦੇ ਹਾਂ ਆਪਣੇ ਪਹਿਲੇ ਸੁਰਾਗ Rigveda ਤੋਂ। ਪਰ ਇੱਥੇ ਇੱਕ ਬੜੀ ਹੈਰਾਨੀ ਕਰਨ ਵਾਲੀ ਗੱਲ ਹੈ। ਪਤਾ ਹੈ, ਇਹ ਕਿਤਾਬ ਸਦੀਆਂ ਤੱਕ ਲਿਖੀ ਹੀ ਨਹੀਂ ਗਈ ਸੀ। ਇਸ ਨੂੰ ਲਿਖਣ ਦੀ ਥਾਂ ਤੇ ਪੀੜ੍ਹੀ ਦਰ ਪੀੜ੍ਹੀ ਲੋਕ ਇਸ ਨੂੰ ਬੋਲ ਕੇ, ਸੁਣ ਕੇ ਤੇ ਜ਼ੁਬਾਨੀ ਯਾਦ ਰੱਖਦੇ ਸਨ। ਜ਼ਰਾ ਸੋਚ ਕੇ ਦੇਖੋ, ਇਹ ਇੱਕ ਪੂਰੀ ਦੀ ਪੂਰੀ ਲਾਇਬ੍ਰੇਰੀ ਸੀ ਜਿਹੜੀ ਸਿਰਫ ਲੋਕਾਂ ਦੇ ਦਿਮਾਗ 'ਚ ਵਸਦੀ ਸੀ।
ਇਹ ਜਿਹੜੀ ਹੱਥ ਲਿਖਤ ਦੇਖ ਰਹੇ ਹੋ, ਇਹ Rigveda ਦੀ ਹੈ, ਭੋਜ ਪੱਤਰ ਤੇ ਲਿਖੀ ਹੋਈ। ਪਰ ਖੁਦ ਇਹ ਹੱਥ ਲਿਖਤ ਸਿਰਫ ਕੋਈ 150 ਸਾਲ ਪੁਰਾਣੀ ਹੈ। ਤੇ ਹੈਰਾਨੀ ਦੀ ਗੱਲ, ਇਸ ਦੇ ਉੱਤੇ ਲਿਖੇ ਸ਼ਬਦ, ਉਹ ਭਜਨ 3500 ਸਾਲ ਤੋਂ ਵੀ ਜ਼ਿਆਦਾ ਪੁਰਾਣੇ ਨੇ। ਇਸ ਤੋਂ ਪਤਾ ਲੱਗਦਾ ਹੈ ਕਿ ਕਿਵੇਂ ਇਹਨਾਂ ਨੂੰ ਲਿਖੇ ਜਾਣ ਤੋਂ ਹਜ਼ਾਰਾਂ ਸਾਲ ਪਹਿਲਾਂ ਤੱਕ ਸਿਰਫ ਜ਼ੁਬਾਨੀ ਯਾਦ ਰੱਖਿਆ ਗਿਆ ਸੀ।
ਇਸ ਪੁਰਾਣੇ ਗ੍ਰੰਥ ਨੂੰ ਥੋੜਾ ਹੋਰ ਮਹਿਸੂਸ ਕਰਨ ਲਈ ਚਲੋ ਇਸ ਦੇ ਇੱਕ ਭਜਨ ਤੇ ਨਜ਼ਰ ਮਾਰਦੇ ਹਾਂ। ਇਹ ਅਸਲ ਵਿੱਚ ਰਿਸ਼ੀ ਵਿਸ਼ਵਾਮਿੱਤਰ ਤੇ ਦੋ ਦਰਿਆਵਾਂ, ਬਿਆਸ ਤੇ ਸਤਲੁਜ ਦੇ ਵਿਚਕਾਰ ਇੱਕ ਗੱਲਬਾਤ ਹੈ। ਰਿਸ਼ੀ ਦਰਿਆਵਾਂ ਦੀ ਤੁਲਨਾ ਕਿਵੇਂ ਕਰਦੇ ਨੇ? ਤੇਜ਼ ਘੋੜਿਆਂ ਨਾਲ ਤੇ ਆਪਣੇ ਵੱਛਿਆਂ ਨੂੰ ਪਿਆਰ ਨਾਲ ਚੱਟਣ ਵਾਲੀਆਂ ਗਾਵਾਂ ਨਾਲ। ਇਹ ਗੱਲ ਦੱਸਦੀ ਹੈ ਕਿ ਕੁਦਰਤ ਤੇ ਜਾਨਵਰ ਉਹਨਾਂ ਦੀ ਦੁਨੀਆ ਲਈ ਕਿੰਨੇ ਜ਼ਰੂਰੀ ਸਨ।
ਤਾਂ ਫਿਰ Rigveda ਦੇ ਲੋਕ ਪ੍ਰਾਰਥਨਾਵਾਂ 'ਚ ਕੀ ਮੰਗਦੇ ਸਨ? ਉਹਨਾਂ ਦੀਆਂ ਪ੍ਰਾਰਥਨਾਵਾਂ ਤੋਂ ਹੀ ਪਤਾ ਲੱਗਦਾ ਹੈ ਕਿ ਉਹਨਾਂ ਲਈ ਕੀ ਮਾਇਨੇ ਰੱਖਦਾ ਸੀ। ਉਹ ਮੰਗਦੇ ਸਨ ਪਸ਼ੂ, ਖਾਸ ਕਰਕੇ ਗਾਵਾਂ, ਜਿਨ੍ਹਾਂ ਨੂੰ ਉਸ ਸਮੇਂ ਦੌਲਤ ਮੰਨਿਆ ਜਾਂਦਾ ਸੀ। ਉਹ ਮੰਗਦੇ ਸਨ ਤੇਜ਼ ਘੋੜੇ, ਰੱਥਾਂ ਨੂੰ ਜੋੜਨ ਲਈ, ਜਿਹੜੇ ਲੜਾਈ 'ਚ ਤਾਕਤ ਦਾ ਨਿਸ਼ਾਨ ਸਨ। ਤੇ ਉਹ ਮੰਗਦੇ ਸਨ ਬੱਚੇ, ਖਾਸ ਕਰਕੇ ਪੁੱਤਰ, ਤਾਂ ਕਿ ਵੰਸ਼ ਅੱਗੇ ਵਧੇ।
ਹਾਂ, ਤੇ ਇਹ ਗ੍ਰੰਥ ਸਾਨੂੰ ਉਸ ਵੇਲੇ ਦੇ ਸਮਾਜ ਬਾਰੇ ਵੀ ਦੱਸਦਾ ਹੈ ਕਿ ਉਹ ਕਿਵੇਂ ਵੰਡਿਆ ਹੋਇਆ ਸੀ। ਸਭ ਤੋਂ ਉੱਤੇ ਸਨ ਪੁਜਾਰੀ, ਯਾਨੀ ਬ੍ਰਾਹਮਣ, ਜਿਹੜੇ ਧਾਰਮਿਕ ਰਸਮਾਂ ਕਰਦੇ ਸਨ। ਫਿਰ ਆਉਂਦੇ ਸਨ ਰਾਜਾ, ਪਰ ਧਿਆਨ ਰੱਖਣਾ, ਇਹ ਅੱਜ ਦੇ ਰਾਜਿਆਂ ਵਰਗੇ ਨਹੀਂ ਸਨ। ਇਹਨਾਂ ਕੋਲ ਨਾ ਤਾਂ ਵੱਡੇ ਵੱਡੇ ਮਹਿਲ ਸਨ ਤੇ ਨਾ ਹੀ ਕੋਈ ਪੱਕੀ ਫੌਜ। ਇਹ ਤਾਂ ਬਸ ਬਹਾਦਰ ਯੋਧੇ ਹੁੰਦੇ ਸਨ। ਜਿਹੜੇ ਆਮ ਲੋਕ ਸਨ, ਉਹਨਾਂ ਨੂੰ ਜਨ ਜਾਂ ਵਿਸ਼ ਕਿਹਾ ਜਾਂਦਾ ਸੀ। ਤੇ ਸਭ ਤੋਂ ਥੱਲੇ ਸਨ ਦਾਸ ਜਾਂ ਦਸਯੂ। ਇਹ ਅਕਸਰ ਉਹ ਲੋਕ ਹੁੰਦੇ ਸਨ ਜਿਨ੍ਹਾਂ ਨੂੰ ਲੜਾਈ 'ਚ ਹਰਾ ਕੇ ਗੁਲਾਮ ਬਣਾ ਲਿਆ ਜਾਂਦਾ ਸੀ।
ਚਲੋ ਹੁਣ ਸ਼ਬਦਾਂ ਨੂੰ ਛੱਡ ਕੇ ਪੱਥਰਾਂ ਦੀ ਗੱਲ ਕਰੀਏ। ਆਪਣਾ ਦੂਜਾ ਵੱਡਾ ਸੁਰਾਗ ਆਉਂਦਾ ਹੈ ਪੁਰਾਤੱਤਵ ਵਿਗਿਆਨ ਤੋਂ, ਖਾਸ ਕਰਕੇ ਉਹਨਾਂ ਵੱਡੇ ਵੱਡੇ ਪੱਥਰਾਂ ਤੋਂ ਜਿਨ੍ਹਾਂ ਨੂੰ Megaliths ਕਹਿੰਦੇ ਨੇ। ਇਹ ਉਹ ਖਾਮੋਸ਼ ਗਵਾਹ ਨੇ ਜਿਹੜੇ ਮਰਨ ਵਾਲੇ ਆਪਣੇ ਪਿੱਛੇ ਛੱਡ ਗਏ। ਤਾਂ Megalith ਹੁੰਦਾ ਕੀ ਹੈ? ਸਿੱਧੇ ਸ਼ਬਦਾਂ 'ਚ ਇਸ ਦਾ ਮਤਲਬ ਹੈ ਵੱਡਾ ਪੱਥਰ। ਇਹ ਵੱਡੇ ਵੱਡੇ ਪੱਥਰ ਹੁੰਦੇ ਸਨ ਜਿਨ੍ਹਾਂ ਨੂੰ ਬੜੇ ਧਿਆਨ ਨਾਲ ਕਿਸੇ ਕਬਰ ਦੇ ਉੱਤੇ ਜਾਂ ਆਲੇ-ਦੁਆਲੇ ਲਗਾਇਆ ਜਾਂਦਾ ਸੀ।
ਆਓ ਇਸ ਦੀ ਇੱਕ ਮਿਸਾਲ ਦੇਖਦੇ ਹਾਂ। ਇਹ ਇੱਕ ਸਿਸਟ ਕਿਸਮ ਦੀ ਕਬਰ ਹੈ ਤੇ ਇਸ ਵਿੱਚ ਇੱਕ ਖਾਸ ਗੱਲ ਹੈ। ਇਹ ਜਿਹੜੀ ਗੋਲ ਮੋਰੀ ਹੈ ਨਾ, ਇਸ ਨੂੰ ਪੋਰਟ ਹੋਲ ਕਹਿੰਦੇ ਨੇ। ਪੁਰਾਤੱਤਵ ਵਿਗਿਆਨੀਆਂ ਦਾ ਮੰਨਣਾ ਹੈ ਕਿ ਇਹ ਇੱਕ ਬੜਾ ਹੀ ਸਿਆਣਾ ਤਰੀਕਾ ਸੀ। ਕਿਉਂ? ਕਿਉਂਕਿ ਇਸ ਮੋਰੀ ਰਾਹੀਂ ਇੱਕ ਹੀ ਪਰਿਵਾਰ ਦੇ ਦੂਜੇ ਮੈਂਬਰਾਂ ਨੂੰ ਬਾਅਦ ਵਿੱਚ ਉਸੇ ਕਬਰ 'ਚ ਦਫਨਾਇਆ ਜਾ ਸਕਦਾ ਸੀ, ਉਹ ਵੀ ਪੂਰੇ ਢਾਂਚੇ ਨੂੰ ਬਿਨਾਂ ਛੇੜੇ।
ਅੱਛਾ, ਇਹਨਾਂ ਕਬਰਾਂ ਦੇ ਅੰਦਰੋਂ ਜੋ ਕੁਝ ਮਿਲਿਆ ਹੈ, ਉਹ ਉਹਨਾਂ ਦੀ ਜ਼ਿੰਦਗੀ ਬਾਰੇ ਬਹੁਤ ਕੁਝ ਦੱਸਦਾ ਹੈ। ਖਾਸ ਕਿਸਮ ਦੇ ਕਾਲੇ ਤੇ ਲਾਲ ਰੰਗ ਦੇ ਮਿੱਟੀ ਦੇ ਭਾਂਡੇ ਮਿਲਦੇ ਨੇ, ਲੋਹੇ ਦੇ ਹਥਿਆਰ ਜਿਵੇਂ ਕਿ ਖੰਜਰ ਤੇ ਕੁਹਾੜੀਆਂ ਮਿਲਦੀਆਂ ਨੇ, ਘੋੜਿਆਂ ਦੇ ਪਿੰਜਰ ਤੇ ਉਹਨਾਂ ਦਾ ਸਮਾਨ ਮਿਲਦਾ ਹੈ ਤੇ ਹਾਂ, ਪੱਥਰ ਤੇ ਸੋਨੇ ਦੇ ਗਹਿਣੇ ਵੀ ਮਿਲੇ ਨੇ। ਇਹ ਸਾਰੀਆਂ ਚੀਜ਼ਾਂ ਉਹਨਾਂ ਦੀ ਟੈਕਨੋਲੋਜੀ, ਉਹਨਾਂ ਦੇ ਵਿਸ਼ਵਾਸਾਂ ਤੇ ਉਹਨਾਂ ਦੇ ਸਮਾਜਿਕ ਰੁਤਬੇ ਵੱਲ ਇਸ਼ਾਰਾ ਕਰਦੀਆਂ ਨੇ।
ਹੁਣ ਜਦੋਂ ਆਪਾਂ ਦੋਨੋਂ ਤਰ੍ਹਾਂ ਦੇ ਸੁਰਾਗ ਸਮਝ ਲਏ ਨੇ, ਤਾਂ ਚਲੋ ਇੱਕ ਖਾਸ ਥਾਂ ਤੇ ਚੱਲਦੇ ਹਾਂ। ਆਪਾਂ ਜ਼ੂਮ ਇਨ ਕਰਾਂਗੇ ਇਨਾਮਗਾਂਵ ਤੇ, ਜਿਹੜਾ ਮਹਾਰਾਸ਼ਟਰ ਵਿੱਚ ਇੱਕ ਪੁਰਾਤੱਤਵ ਸਥਾਨ ਹੈ। ਇੱਥੇ ਦੇਖਾਂਗੇ ਕਿ ਜਦੋਂ ਇਹ ਸਾਰੇ ਸਬੂਤ ਇੱਕੋ ਥਾਂ ਤੇ ਮਿਲਦੇ ਨੇ, ਤਾਂ ਉਹ ਮਿਲ ਕੇ ਕਿਹੜੀ ਕਹਾਣੀ ਸੁਣਾਉਂਦੇ ਨੇ।
ਇਨਾਮਗਾਂਵ 'ਚ ਦਫਨਾਉਣ ਦਾ ਤਰੀਕਾ ਬੜਾ ਖਾਸ ਸੀ। ਆਮ ਤੌਰ ਤੇ ਮ੍ਰਿਤਕ ਨੂੰ ਸਿੱਧਾ ਲਿਟਾਇਆ ਜਾਂਦਾ ਸੀ ਤੇ ਉਹਨਾਂ ਦਾ ਸਿਰ ਹਮੇਸ਼ਾ ਉੱਤਰ ਦਿਸ਼ਾ ਵੱਲ ਹੁੰਦਾ ਸੀ। ਪਰ ਸਭ ਤੋਂ ਅਜੀਬ ਗੱਲ, ਕਈ ਵਾਰ ਉਹਨਾਂ ਨੂੰ ਘਰ ਦੇ ਅੰਦਰ ਹੀ ਦਫਨਾ ਦਿੱਤਾ ਜਾਂਦਾ ਸੀ, ਫਰਸ਼ ਦੇ ਥੱਲੇ। ਸੋਚੋ, ਆਪਣੇ ਪੁਰਖਿਆਂ ਦੇ ਨਾਲ ਇੱਕੋ ਛੱਤ ਥੱਲੇ ਰਹਿਣਾ।
ਤੇ ਫਿਰ ਪੁਰਾਤੱਤਵ ਵਿਗਿਆਨੀਆਂ ਨੂੰ ਕੁਝ ਅਜਿਹਾ ਮਿਲਿਆ ਜੋ ਬਿਲਕੁਲ ਵੱਖਰਾ ਸੀ। ਇੱਕ ਆਦਮੀ ਜਿਸ ਨੂੰ ਇੱਕ ਬਹੁਤ ਵੱਡੇ ਚਾਰ ਲੱਤਾਂ ਵਾਲੇ ਮਿੱਟੀ ਦੇ ਮਰਤਬਾਨ ਵਿੱਚ ਦਫਨਾਇਆ ਗਿਆ ਸੀ। ਤੇ ਇਹ ਮਰਤਬਾਨ ਕਿੱਥੇ ਸੀ? ਪੂਰੀ ਬਸਤੀ ਦੇ ਵਿਚਕਾਰ ਬਣੇ ਸਭ ਤੋਂ ਵੱਡੇ ਪੰਜ ਕਮਰਿਆਂ ਵਾਲੇ ਘਰ ਦੇ ਵਿਹੜੇ ਵਿੱਚ। ਇਹ ਸਾਰੀਆਂ ਗੱਲਾਂ ਇਸ਼ਾਰਾ ਕਰਦੀਆਂ ਨੇ ਕਿ ਇਹ ਕੋਈ ਆਮ ਬੰਦਾ ਨਹੀਂ ਸੀ। ਸ਼ਾਇਦ ਕੋਈ ਸਰਦਾਰ ਜਾਂ ਕੋਈ ਬਹੁਤ ਹੀ ਖਾਸ ਇਨਸਾਨ ਹੋਵੇਗਾ।
ਤਾਂ ਦੇਖੋ, ਕਿਤਾਬਾਂ ਨੇ ਦੱਸਿਆ ਕਿ ਉਹ ਲੋਕ ਕੀ ਸੋਚਦੇ ਸਨ, ਕਬਰਾਂ ਦੇ ਸਮਾਨ ਨੇ ਦੱਸਿਆ ਕਿ ਉਹਨਾਂ ਕੋਲ ਕੀ ਕੀ ਸੀ, ਪਰ ਇੱਕ ਆਖਰੀ ਸੁਰਾਗ ਅਜੇ ਬਾਕੀ ਹੈ, ਖੁਦ ਉਹਨਾਂ ਦੀਆਂ ਹੱਡੀਆਂ। ਚਲੋ ਦੇਖਦੇ ਹਾਂ ਕਿ ਇਹ ਪਿੰਜਰ ਸਾਨੂੰ ਕਿਹੜੀਆਂ ਕਹਾਣੀਆਂ ਸੁਣਾਉਂਦੇ ਨੇ।
ਇਹ ਤੁਲਨਾ ਉਸ ਸਮੇਂ ਦੇ ਸਮਾਜਿਕ ਫਰਕ ਨੂੰ ਬਿਲਕੁਲ ਸਾਫ਼ ਕਰ ਦਿੰਦੀ ਹੈ। ਦੇਖੋ, ਬ੍ਰਹਮਗਿਰੀ ਨਾਂ ਦੀ ਥਾਂ ਤੇ ਇੱਕ ਪਿੰਜਰ ਮਿਲਿਆ ਜਿਸ ਦੇ ਨਾਲ 33 ਸੋਨੇ ਦੇ ਮਣਕੇ, ਪੱਥਰ ਦੇ ਮਣਕੇ, ਤਾਂਬੇ ਦੀਆਂ ਚੂੜੀਆਂ ਤੇ ਇੱਕ ਸ਼ੰਖ ਸੀ। ਤੇ ਦੂਜੇ ਪਾਸੇ ਉਸੇ ਹੀ ਥਾਂ ਤੇ ਦੂਜੇ ਪਿੰਜਰਾਂ ਕੋਲ ਕੀ ਸੀ? ਸਿਰਫ ਕੁਝ ਕੁ ਮਿੱਟੀ ਦੇ ਭਾਂਡੇ। ਇਸ ਤੋਂ ਵੱਡਾ ਸਬੂਤ ਕੀ ਹੋ ਸਕਦਾ ਹੈ ਕਿ ਉਸ ਸਮੇਂ ਵੀ ਅਮੀਰ ਤੇ ਗਰੀਬ ਵਿੱਚ ਕਿੰਨਾ ਫਰਕ ਸੀ?
ਹੁਣ ਇੱਕ ਬੜੀ ਹੀ ਦਿਲਚਸਪ ਗੱਲ ਸੁਣੋ। ਕੋਈ 2000 ਸਾਲ ਪਹਿਲਾਂ ਚਰਕ ਨਾਂ ਦੇ ਇੱਕ ਬਹੁਤ ਮਸ਼ਹੂਰ ਵੈਦ ਹੋਏ ਨੇ ਤੇ ਉਹਨਾਂ ਨੇ ਇਨਸਾਨੀ ਸਰੀਰ ਦੀਆਂ ਹੱਡੀਆਂ ਗਿਣੀਆਂ ਸਨ। ਪਤਾ ਹੈ ਉਹਨਾਂ ਦਾ ਜਵਾਬ ਕੀ ਸੀ? 360। ਜਦਕਿ ਅੱਜ ਦੀ ਸਾਇੰਸ ਕਹਿੰਦੀ ਹੈ ਕਿ 206 ਹੱਡੀਆਂ ਹੁੰਦੀਆਂ ਨੇ। ਤਾਂ ਫਿਰ ਇਹ ਫਰਕ ਕਿਉਂ? ਸ਼ਾਇਦ ਉਹਨਾਂ ਨੇ ਦੰਦਾਂ, ਜੋੜਾਂ ਤੇ ਨਰਮ ਹੱਡੀਆਂ ਯਾਨੀ ਕਾਰਟਿਲੇਜ ਨੂੰ ਵੀ ਵੱਖਰੇ ਤੌਰ ਤੇ ਗਿਣ ਲਿਆ ਹੋਵੇਗਾ। ਪਰ ਇਹ ਸੋਚਣਾ ਕਿੰਨਾ ਹੈਰਾਨੀਜਨਕ ਹੈ ਕਿ ਸਰੀਰ ਦਾ ਵਿਗਿਆਨਿਕ ਅਧਿਐਨ ਕਿੰਨਾ ਪੁਰਾਣਾ ਹੈ।
ਹੱਡੀਆਂ ਸਿਰਫ ਗਿਣਤੀ ਹੀ ਨਹੀਂ ਦੱਸਦੀਆਂ, ਇਹ ਵੀ ਦੱਸਦੀਆਂ ਨੇ ਕਿ ਉਹ ਲੋਕ ਖਾਂਦੇ ਕੀ ਸਨ। ਇਨਾਮ ਗਾਂਵ ਤੋਂ ਮਿਲੇ ਸਬੂਤਾਂ ਦੇ ਹਿਸਾਬ ਨਾਲ ਉਹਨਾਂ ਦੀ ਥਾਲੀ 'ਚ ਕੀ ਕੀ ਹੁੰਦਾ ਸੀ? ਕਣਕ, ਜੌਂ, ਚਾਵਲ, ਦਾਲਾਂ ਤੇ ਬਾਜਰਾ। ਇੰਨਾ ਹੀ ਨਹੀਂ, ਜਾਨਵਰਾਂ ਦੀਆਂ ਹੱਡੀਆਂ ਤੇ ਕੱਟ ਦੇ ਨਿਸ਼ਾਨ ਮਿਲੇ ਨੇ। ਇਸ ਦਾ ਮਤਲਬ ਉਹ ਮਾਸ ਵੀ ਖਾਂਦੇ ਸਨ, ਪਸ਼ੂਆਂ ਦਾ, ਬੱਕਰੀ ਭੇਡ ਦਾ, ਹਿਰਨ, ਪੰਛੀਆਂ ਤੇ ਇੱਥੋਂ ਤੱਕ ਕਿ ਮੱਛੀਆਂ ਦਾ ਵੀ। ਮਤਲਬ ਖਾਣ ਪੀਣ ਕਾਫੀ ਵੰਨ-ਸੁਵੰਨਾ ਸੀ।
ਤਾਂ ਫਿਰ ਇਸ ਸਾਰੀ ਪੜਤਾਲ ਦਾ ਨਤੀਜਾ ਕੀ ਨਿਕਲਿਆ? ਨਤੀਜਾ ਇਹ ਹੈ ਕਿ ਕੋਈ ਵੀ ਇੱਕ ਸੁਰਾਗ ਇਕੱਲਿਆਂ ਪੂਰੀ ਕਹਾਣੀ ਨਹੀਂ ਦੱਸ ਸਕਦਾ। Rigveda ਸਾਨੂੰ ਉਹਨਾਂ ਦੀ ਆਵਾਜ਼ ਸੁਣਾਉਂਦਾ ਹੈ, ਉਹਨਾਂ ਦੇ ਵਿਚਾਰ ਦੱਸਦਾ ਹੈ ਤੇ Megaliths ਸਾਨੂੰ ਉਹਨਾਂ ਦੇ ਦੁਨੀਆ ਦਿਖਾਉਂਦੇ ਨੇ। ਪਰ ਜਦੋਂ ਆਪਾਂ ਇਹਨਾਂ ਦੋਵਾਂ ਨੂੰ ਇਕੱਠੇ ਜੋੜ ਕੇ ਦੇਖਦੇ ਹਾਂ, ਸਿਰਫ ਉਦੋਂ ਹੀ ਇਤਿਹਾਸ ਦੀ ਧੁੰਦਲੀ ਤਸਵੀਰ ਥੋੜ੍ਹੀ ਸਾਫ਼ ਹੋਣੀ ਸ਼ੁਰੂ ਹੁੰਦੀ ਹੈ।